ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਔਰ ਇਹ ਪਿੰਡ ਮਿੱਤਰੋ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਦਿਖਾਉਣੇ ਆ, ਦੋ ਝੋਟੀਆਂ ਕੱਟੀਆਂ ਔਰ ਇੱਕ ਤੁਹਾਨੂੰ ਮੈਂਹ ਵਿਖਾਉਣੀ ਆ ਗੱਬਣ ਚੈੱਕ ਪਾਸ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਭਰਾ, ਪੂਰੇ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਜੀ? ਵੱਡੇ ਬਾਈ, ਫਿਰ ਕਰਤਾ ਸੀਜ਼ਨ ਤੋਂ ਬਾਅਦ ਕੰਮ ਸ਼ੁਰੂ?
ਹਾਂਜੀ ਹਾਂਜੀ ਵੀਰੇ।
ਠੀਕ ਆ ਵੀਰੇ। ਤੇ ਬਾਈ ਫਿਰ ਮੈਂਹ ਦੀ ਕੀ ਡਿਟੇਲ ਆ ਵੀਰੇ?
ਮੈਂ ਵੀਰੇ ਇਹ ਸੱਤਾਂ ਮਹੀਨੇ ਦੀ ਗੱਭਣ ਆ, ਅੱਠਵਾਂ ਮਹੀਨਾ ਨੂੰ ਸਟਾਰਟ ਆ ਯਾਨੀ ਕਿ ਨਾ।
ਜੀ। ਅੱਠਵਾਂ ਮਹੀਨਾ ਸਟਾਰਟ ਆ, ਸੱਤਾਂ ਮਹੀਨਿਆਂ ਦੀ ਗੱਬਣ ਹੈ ਜੀ।
ਹਾਂਜੀ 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 ਹਾਂਜੀ।
ਤੇ ਦੁੱਧ?
ਕੋਈ ਵੀ ਬੰਦਾ ਵੀਰੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲਿਜਾ ਸਕਦਾ ਹਨਾ।
ਬਿਲਕੁਲ ਜੀ ਬਿਲਕੁਲ। ਵੀਰੇ ਤਾਜੀ ਦੁੱਧ ਦਾ ਰਿਕਾਰਡ ਕੀ ਹੈ ਵੀਰੇ?
ਦੁੱਧੋਂ ਡਰਾਈ ਆ ਵੀਰੇ। ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਵੀਰੇ ਪਹਿਲਾਂ ਨੇ ਇਹਨੇ, ਤੇਰਾਂ ਕਿਲੋ।
ਠੀਕ ਆ ਵੀਰੇ, ਠੀਕ ਆ। ਤੇ ਬਾਈ ਇਹ ਸੂਏ ਕਿੰਨਵੇਂ ਲਈ ਗੱਬਣ ਹੈ?
ਦੂਜੇ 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 ਵਾਸਤੇ ਵੀਰੇ, ਡਾਇਮੰਡ ਤੋਂ।
ਦੂਜੇ ਵਾਸਤੇ ਡਾਇਮੰਡ ਤੋਂ ਗੱਬਣ।
ਹਾਂਜੀ।
ਕੀ ਰੇਟ ਰਹੂਗਾ ਵੀਰੇ?
ਰੇਟ ਵੀਰੇ ਦਾ ਫੋਨ ਤੇ ਕਰ ਲਾਂਗੇ ਯਾਰ।
ਓਕੇ ਜੀ।
ਹਾਂਜੀ।
ਲੈ ਵੀ ਮਿੱਤਰੋ, ਦੂਜੇ ਸੂਏ ਲਈ ਗੱਬਣ ਡਾਇਮੰਡ ਦੇ ਸੀਮਨ ਤੋਂ ਆ ਕਰਮਾਂ ਵਾਲੀ, ਤੇ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਬਈ। ਦੇਖੋ ਤੁਸੀਂ ਕਰੇ ਥਣ ਦਾ ਇੱਕ ਗੁਲਾਬੀ ਤੇ ਤਿੰਨ ਕਾਲੇ, ਪਰਮਾਤਮਾ ਨੇ ਅੰਗ ਲਾਏ ਆ ਚੰਗੇ ਬਾਹਲੇ, ਢਾਂਚਾ ਵੀ ਆ ਪੂਰਾ ਚੰਗਾ ਤੇ ਕੁਆਲਿਟੀ ਵੀ ਆ ਜ਼ਬਰਦਸਤ।
ਚੰਗੀ ਵੀਰੇ, ਕੱਦ ਕਾਠ ਵੀ ਵਧੀਆ ਹਨਾ।
ਤੇ ਮਿੱਤਰੋ ਲੇਵੇ ਦੇ ਚੋਂ ਸਪੇਸ ਵੇਖੋ ਤੁਸੀਂ ਕਰਮਾਂ ਵਾਲੀ ਦਾ, ਢਿੱਲਾ ਢੁੱਲਾ ਲੇਵਾ ਲੂਵਾ ਪੂਰਾ ਟਿਕਾਣੇ ਦਾ ਬਣਾ ਕੇ ਸੂਗੀ ਕਰਮਾਂ ਵਾਲੀ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਤੇ ਤੈਅ ਕਰਨਗੇ, ਗੱਲਬਾਤ ਲਈ ਨੰਬਰ ਨੋਟ ਹੋਊਗਾ। ਅਗਲੀ ਕਾਰਵਾਈ ਝੋਟੀ ਤੋਂ ਕਰਦੇ ਆ। ਬਾਈ ਝੋਟੀ ਦੀ ਕੀ ਡਿਟੇਲ ਆ?
ਇਹ ਵੀਰੇ ਹੋਊਗੀ ਯਾਰ ਵੀਹਾਂ ਕੁ ਮਹੀਨਿਆਂ ਦੇ ਨੇੜੇ ਹਨਾ।
ਜੀ।
ਹਾਂ, ਦੰਦਾਂ ਤੋਂ ਖੀਰੀ ਆ।
ਦੰਦਾਂ ਤੋਂ ਖੀਰੀ ਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹ ਕਿਹੜੇ ਸੀਮਨ ਸੂਮਨ ਦੀ ਹੈ ਵੀਰੇ?
ਤੇ ਇਹ ਵੀਰੇ ਸਰਕਾਰੀ ਸੀਮਨ ਦੀ ਸੀਗੀ ਹਨਾ।
ਓਕੇ ਜੀ।
ਹਾਂ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀ ਵੀਰੇ ਆਪਾਂ ਯਾਰ ਲੈਣ ਦੇਣ ਹੀ ਦੱਸ ਦਈਏ ਯਾਰ, ਅਠੱਤੀ ਹਜ਼ਾਰ ਦੀ ਦੇ ਦਾਂਗੇ ਸਰ।
ਹੂੰ ਹੂੰ ਅਠੱਤੀ ਹਜ਼ਾਰ ਦੀ ਮਾਨਤਾ ਨਾਲ।
ਹਾਂ, ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਹੈ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਖੀਰੀ ਆ ਵੀਰੇ, ਖੀਰੀ ਝੋਟੀ ਆ ਬਹੁਤ ਸੋਹਣੀ ਮਿੱਤਰੋ।
ਹਾਂ ਵੀਰੇ, ਖੀਰੀ ਆ।
ਚਾਰੇ ਪੈਰ, ਨਿੱਕਾ ਨਿੱਕਾ ਸਿੰਗ, ਵਜਨ ਵਜੂਦ, ਢਾਂਚਾ ਕੱਟੀ ਦਾ ਬਹੁਤ ਚੰਗਾ, ਸਿੰਗ ਗੋਲ ਜਮਾਂ ਮਿੱਤਰੋ, ਛੋਟੇ ਛੋਟੇ ਸਿੰਗ ਦੇ ਵਿੱਚ ਆ। ਰੇਟ ਅਠੱਤੀ ਹਜ਼ਾਰ ਰੁਪਈਆ ਵਾ, ਮਾਨਤਾਨ ਹੋ ਜਾਊਗਾ। ਝੋਟੀ ਸਿੰਗਾਂ ਦੀ ਵੀ ਚੰਗੀ ਆ ਤੇ ਕੁਆਲਿਟੀ ਵੱਲੋਂ ਵੀ ਚੰਗੀ ਆ, ਦੇਖ ਸਕਦੇ ਹੋ ਮਿੱਤਰੋ ਤੁਸੀਂ। ਤੇ ਬਾਕੀ ਬਾਈ ਛੇ ਕੁ ਮਹੀਨਿਆਂ ਤੱਕ ਬਣ ਜੂਗੀ ਹਨਾ।
ਹਾਂ ਹਾਂ ਵੀਰੇ, ਬਣ।
ਹੂੰ ਇਹਦਾ ਰੇਟ ਅਠੱਤੀ ਹਜ਼ਾਰ ਤੇ ਪਰਲੀ ਬਾਈ?
ਉਹ ਵੀਰੇ ਯਾਰ ਕੱਟੀ ਹੋਊਗੀ ਯਾਰ ਸਾਲ ਕੁ ਦੇ ਨੇੜੇ ਹੋਊਗੀ ਹਨਾ, ਗਿਆਰਾਂ ਬਾਰਾਂ ਮਹੀਨਿਆਂ ਦੀ।
ਹਾਂ ਠੀਕ ਆ, ਉਹ ਕਿੰਨੇ ਦੀ ਦੇ ਦਈਏ ਯਾਰ?
ਹਾਂ, ਵੀਹ ਹਜ਼ਾਰ ਦੀ ਦੇ ਦਾਂਗੇ ਯਾਰ ਬਾਈ।
ਵੀਹ ਹਜ਼ਾਰ ਦੀ ਵੜਦੀ ਏ ਕੋੜ ਹੋਰ ਨਾ ਮਾਨ ਤਾਨ ਨਾ।
ਹਾਂ ਹਾਂ ਹਾਂ, ਕਰ ਦਾਂਗੇ ਵੀਰੇ ਮੌਕੇ ਤੇ, ਕੋਈ ਗੱਲ।
ਠੀਕ, ਝੋਲੀ ਵਿਖਾ ਦੇ ਪੁੱਤ ਤੋਰ।
ਝੋਲੀ ਝਾਲੀ ਦਾ ਵੀਰੇ ਬਾਹਲੀ ਜ਼ਿਆਦਾ ਚੰਗੀ ਹੈ ਯਾਰ।
ਠੀਕ ਆ, ਬੰਨੀ ਰਹਿਣ ਦੇ ਇਹਨੂੰ ਕੋਈ ਨਾ।
ਦੇਖ ਸਕਦੇ ਆ ਮਿੱਤਰੋ ਤੁਸੀਂ, ਝੋਲੀ ਝਾਲੀ ਤਾਂ ਐ ਜਿਵੇਂ ਗੱਭਣ ਹੁੰਦੀ ਆ ਨਾ, ਤੇ ਤਾਂ ਚੱਲ।
ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਪੂਰੀਆਂ ਯਾਰ ਵੀਰੇ।
ਹੂੰ, ਇਹਦਾ ਵੀ ਤਿੰਨ ਥਣ ਗਲਾ, ਇੱਕ ਗੁਲਾਬੀ ਤੇ ਤਿੰਨ ਕਾਲੇ ਹਨਾ।
ਹਾਂ ਹਾਂ ਬਾਈ, ਕਰ ਦਾਂਗੇ ਵੀਰੇ, ਕੋਈ ਗੱਲ।
ਵੀਹ ਹਜ਼ਾਰ ਚ ਮਾਨਤਨ ਕੋਈ ਯਾਰ। ਠੀਕ ਆ ਬਾਈ। ਲੈ ਵੀ ਮਿੱਤਰੋ, ਵੀਹ ਹਜ਼ਾਰ ਚ ਮਾਨਤਨ ਹੋ ਜੂ। ਝੋਟੀ ਇਹ ਵੀ ਚੰਗੀ ਆ। ਇਹ ਤਿੰਨ ਜਾਨਵਰ ਸੀ ਬਾਈ ਉਹਨਾਂ ਦੇ। ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਪਿੰਡ ਤੁਹਾਨੂੰ ਰੋਡੇ ਦੇ ਵਿੱਚ ਆਉਣਾ ਪੈਣਾ। ਨੰਬਰ ਬਾਈ ਆਪਣਾ?
ਨੰਬਰ ਉਹੀ ਵੀਰੇ ਚਲਾ ਦੇ ਵੀਰੇ।
ਓਕੇ ਜੀ, ਸੱਤਰ ਵਾਲਾ ਹੀ ਵੀਰੇ।
ਹਾਂ ਹਾਂ ਹਾਂ।
ਠੀਕ ਹੈ ਵੀਰੇ, ਲੈ ਵੀ ਉਸ ਨੰਬਰ ਤੇ ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ।